ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਵੀ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 4-5 HF ਦੇ ਨਗੀਨੇ ਦਿਖਾਵਾਂਗੇ। ਇੱਕ ਪਹਿਲੇ ਨੰਬਰ ਤੇ ਤਾਜੀ ਸੂਈ ਵੀ ਤੇ ਬਾਕੀ ਗੱਭਣਾ, ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਾਂਗੇ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299, ਦੂਜਾ ਨੰਬਰ ਹੈ 973550846, ਇਹ ਵੱਡੇ ਭਰਾ ਨੰਬਰ ਹੈ ਜੀ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਹਾਂਜੀ।
ਵਪਾਰ ਦਾ ਕੰਮ ਹੈ, ਜ਼ਿਆਦਾ ਕੰਮ ਆਪਣਾ ਗਾਵਾਂ ਦਾ, ਹਨਾ?
ਗਾਵਾਂ ਦੀ ਹੁੰਦਾ ਬਾਈ ਜ਼ਿਆਦਾ ਤਾਂ ਆਪਣਾ ਕੰਮ।
ਠੀਕ, ਅੱਜ ਆਪਾਂ ਕਿੰਨੀਆਂ ਗਾਵਾਂ ਕੈਮਰੇ ਸਾਹਮਣੇ ਕਰਾਂਗੇ?
ਗਾਵਾਂ ਤਾਂ ਆਪਾਂ ਪੰਜ ਕਰਾਂਗੇ ਕੈਮਰੇ ਸਾਹਮਣੇ। ਉਹ ਆਪਣੇ ਕੋਲੇ 12 ਤੋਂ 13 ਗਾਵਾਂ ਨੇ ਜੀ ਆਪਣੇ ਕੋਲੇ ਅੱਜ।
ਠੀਕ ਹੈ, ਜਰਸੀ, ਸਾਹੀਵਾਲ, ਹਰ ਇੱਕ ਪ੍ਰਕਾਰ ਦੀ ਗਾਂ ਹਾਜ਼ਰ ਮਿਲਦੀ ਹੈ।
ਹਰ ਤਰ੍ਹਾਂ ਦੀ ਹੁੰਦੀ ਹੈਗੀ ਤੇ ਆਪਣੇ ਕੋਲ ਕੱਲ ਹੈਗੀਆਂ ਸੀਗੀਆਂ 12 13 ਗਾਈਆਂ ਕੱਲ ਵੇਚ ਗਈਆਂ।
ਠੀਕ ਹੈ, ਠੀਕ ਹੈ,
ਹਾਂ, ਜਰਸੀਆਂ ਵੀ ਪਾਈਆਂ ਪੰਜ ਕੱਲ, ਜਰਸੀਆਂ ਸਾਰੀਆਂ ਵੇਚ ਗਈਆਂ।
ਠੀਕ ਹੈ, ਹਰ ਇੱਕ ਪ੍ਰਕਾਰ ਦਾ ਪਸ਼ੂ ਆਉਂਦਾਗਾ।
ਆਉਂਦਾ ਬਾਈ ਆਪਣੇ ਕੋਲੇ।
ਪਹਿਲੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਨਾ, ਸੂਆ ਕਿਹੜਾ ਸੂਈ ਹੈ ਜੀ?
ਇਹ ਪਹਿਲਣ ਆ ਬਾਈ, ਮੂੰਹੋਂ ਇਹ ਦੋਂਦੀ ਹੈਗੀ।
ਠੀਕ ਹੈ, ਦੋਂਦੀ, ਪਹਿਲਾ ਸੂਆ।
ਕੱਲ ਦੀ ਸੂਈ ਹੈ ਬੈੜ ਇਹ ਨਾੜੂ ਵੀ ਜਿਵੇਂ ਗਿੱਲਾ ਹੀ ਨਾਲ ਆ ਇਹਦੇ।
ਠੀਕ ਹੈ, ਠੀਕ ਹੈ, ਬੱਚਾ ਇਹਨੇ ਪਾਤਾ।
ਬੱਸਾ ਮੰਗਦੀ ਇਹਦੇ ਮਗਰ, ਜੇ ਕਿਤੇ ਬੱਸੀ ਹੁੰਦੀ ਫਿਰ ਤਾਂ ਕਿਆ ਬਾਤ ਸੀਗੀ।
ਠੀਕ ਹੈ, ਮਗਰ ਆ ਗਿਆ ਬੱਚਾ। ਠੀਕ ਹੈ, ਜੇਰ ਜੂਰ ਜਮਾ ਓਕੇ ਆ।
ਐ ਡਨ ਆ ਬਾਈ, ਐ ਬਈ ਠੰਡੀ ਨਿੱਘੇ ਸੁਭਾਅ ਦੀ ਲੈ, ਐਂ ਬਹਿ ਜਾਈ ਲੈ, ਜਿਵੇਂ ਮਰਜੀ ਬਹਿ ਜਾ ਬਾਈ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਚੋਣ ਚਵਾ ਦੀ ਕਿਵੇਂ ਆ? ਠੀਕ ਹੈ, ਠੀਕ ਹੈ, ਜਿੱਦਾਂ ਮਰਜ਼ੀ ਅੱਗੇ ਪਿੱਛੇ ਦੀ।
ਬੱਸੀ ਨੂੰ ਨਿਆਣਾ ਪਾਵੇ ਚਾਹੇ ਨਾ ਪਾਵੇ, ਚਲ ਐ ਵੀ ਹੁਣ ਲਾਲਾ ਬੱਚਾ ਵੀ ਲਵਾਂਗੇ, ਪਸਮਾ ਚ ਆ ਜਾਂਦੀ ਆ, ਫਿਰ ਐ ਫਿਰ ਪਸ਼ੂ ਬੁਰਾ ਲੱਗਦਾਗਾ
ਠੀਕ ਹੈ, ਕਹਿੰਦੇ ਬਾ ਨਿਆਣਾ ਪਾਉਣਾ ਪਾਓ। ਠੀਕ ਹੈ, ਠੀਕ ਹੈ, ਕਿੰਨਾ ਕੁ ਦੁੱਧ ਮੰਨ ਕੇ ਬੰਦਾ ਪਰਚੇਸ ਕਰੇ ਇਹਨੂੰ?
ਬਾਈ। ਦੇਖ ਜੇ ਨਾਰਮਲ ਦੀ ਨਾਰਮਲ ਢਿੱਲੋਂ ਆਪਾਂ ਇਹਦੀ ਕਾਊਂਟ ਕਰਨੀ ਹੋਵੇ ਤਾਂ 25 ਕਿਲੋ ਬੱਸੀ ਨਾਰਮਲੀ ਦੁੱਧ ਪਾਊਗੀ,
ਠੀਕ ਹੈ, 25 ਤੋਂ ਜੇ ਆਪਾਂ ਕੇਅਰ ਕਰ ਲਾਂਗੇ ਤਾਂ ਅਬੱਬ ਚੱਲੂਗੀ।
ਬੱਬ ਵੀ ਚੱਲੂ। ਬਾਕੀ ਐ ਬਾਈ 5 5 10 ਸੂਏ ਲੈਣ ਵਾਲਾ ਜਾਨਵਰ ਨੇ ਇਹ, ਕੋਈ ਉਦਾਂ ਨਹੀਂ ਇਹ ਵੀ ਜਾਂ ਕੋਈ ਬੁੱਢੇ ਠੇਰੇ ਹਨਾ।
ਠੀਕ ਹੈ, ਠੀਕ ਹੈ,
ਪਹਿਲਾਂ ਬੱਸੀ ਸਾਈਡ ਸੂਟ ਪੋਜ ਜਿਵੇਂ ਪੇਟਾ ਬੱਸੀ ਦਾ ਹਨਾ, ਬੱਸੀ ਸਾਰੇ ਜਿੰਨੀ ਸਾਰੀ ਬਰੀਕ ਹੈ ਬੈੜਾ
ਠੀਕ ਹੈ। ਸੋ ਅੱਗੇ ਪਿੱਛੇ ਦਾ ਹਵਾਨਾ ਦੇਖ ਸਕਦੇ ਹੋ, ਬਿਲਕੁਲ ਲੱਤਾਂ ਤੋਂ ਮਗਰ ਜਾਂਦਾ 4-4 ਇੰਚੀ ਤੇ ਮੂਹਰੇ ਧੁੰਨੀ ਤੱਕ ਲੱਗਿਆ ਪਿਆ ਲੇਵਾ ਜਮਾ।
ਉਹ ਜਿਹੜਾ ਖੜਨ ਬਾਈ, ਮੈਂ ਕਹਣਾ ਦੇਖਣ ਵਾਲੀ ਬਾਕ ਮਾਲੀ ਐ, ਮੰਨ ਕੇ ਤੜਕੇ ਦਾ ਵੀ 7 ਕਿਲੋ ਬੋਲੀ ਚੋਈ ਵੀ ਹੈਗੀ।
ਠੀਕ ਹੈ, ਤੇ ਕਪੈਸਿਟੀ ਮੰਨ ਕੇ ਚੱਲੇ ਵੀ 15 ਦੀ ਸਟਾਰਟਿੰਗ ਇਹਦੀ ਹੈਗੀ ਆ।
ਠੀਕ ਹੈ ਨਾ ਗੱਲ ਬਾਈ? ਐ ਮੰਨ ਕੇ ਚੱਲ ਵੀ ਵੱਧ ਹੀ ਆ ਬਾਈ, ਆਪਾਂ ਕਿਹੜਾ ਪ੍ਰੋਪਰ ਖਾਲੀ ਕਰਤੀ।
ਠੀਕ ਹੈ, ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਅੱਗੇ ਧੁੰਨੀ ਤੋਂ ਲੈ ਕੇ ਪਿੱਛੇ ਸਿਰਫ 4 ਇੰਚੀ ਦਾ ਫਾਸਲਾ ਰਹਿੰਦਾ ਸੂ ਨਾਲੋਂ, ਜਿਵੇਂ ਸੂ ਤੱਕ ਹਵਾਨਾ ਠੋਕੀ ਖੜੀ ਆ।
ਹਾਂ, ਪਹਿਲਾਂ ਨਾ ਬੱਸੀ ਹੈਗੀ।
ਪਹਿਲਾ ਸੂਆ ਸੂਈ ਸਵਾਈ, ਮੂੰਹੋਂ ਦੋ ਦੰਦ ਆ।
ਬਾਕੀ ਲਗਭਗ ਆਪਣੇ ਕੋਲ ਜਿੰਨੇ ਸਾਰੇ ਜਾਨਵਰ 2-4 ਦੰਦ ਹੀ ਨੇਗੇ, ਪਹਿਲਾ ਦੂਜਾ ਸੂਆ ਹੀ ਆ, ਸਾਰੇ ਦੰਦਾਂ 'ਚ ਨਹੀਂ ਬੱਸੀਆਂ
ਠੀਕ ਹੈ, ਪਹਿਲਾ ਦੂਜਾ ਸੂਆ ਹੀ ਆ। ਸੋ ਲੈਗ ਸਕੋਰ ਵਗੈਰਾ ਦੇਖੋ, ਬੈਟ ਦਾ ਸੋਹਣਾ ਸਾਫ ਸੁਥਰਾ ਗੁਲਾਬੀ ਗੁਲਾਬੀ ਹਵਾਨਾ
ਬਾਈ। ਫੇਸ ਫੂਸ ਕੁਆਲਿਟੀ ਬਾਈ ਜਿੰਨੀ ਆ ਸਾਰੀ ਬਰੀਕ ਹੈਗੀ।
ਪੂਰੀ।
ਬੱਸੀ ਦਾ ਪੇਟਾ ਕਿੰਨਾ, ਸਾਈਡ ਪੋਜ ਬੱਸੀ ਦਾ, ਲੈਗ ਸਕੋਰ ਬੱਸੀ A to Z A1 class ਹੈਗੀ।
ਠੀਕ ਹੈ, ਕਹਿੰਦੇ ਬਾ ਮੂਰੇ ਬਰੀਡ ਤਿਆਰ ਕਰਨ ਦੇ ਵਿੱਚ ਕੰਮ ਦਊਗੀ।
ਹਾਂ ਬਈ, ਅਣਜਾਣ ਤੋਂ ਅਣਜਾਣ ਬੰਦਾ 25 ਕਿਲੋ ਦੁੱਧ ਚੋਲੂ ਇਹ ਤੋਂ।
ਠੀਕ ਹੈ,
ਠੀਕ ਹੈ ਨਾ ਗੱਲ? ਬਾਕੀ ਵਾਲੇ ਹੀ ਸੇਵਾ ਹੈਗੀ ਵੀ ਵੱਧ ਜਿੰਨਾ ਮਰਜ਼ੀ ਲੈ ਲਈ।
ਹੱਥ ਫੇਰ ਤਾਂ ਬੱਚੀ ਪਸਮਾ ਚ ਆ ਗਈ ਹਨਾ।
ਪਸਮਾ ਚ ਆ ਗਈ ਬਾਈ ਜੀ।
ਠੀਕ ਹੈ, ਬਾਕੀ ਬੱਚਾ ਮੂਰੇ ਹੈਗਾ। ਤੇ ਰੇਟ ਵਗੈਰਾ ਕੀ ਰਹਿਣਗੇ ਇਹਨਾਂ ਦੇ?
ਰੇਟ ਬਾਈ ਚਲੋ ਫੋਨ ਤੇ ਕਰ ਲਾਂਗੇ, ਹੋਣਗੇ ਜਾਇਜ਼ ਸਾਰੀਆਂ ਦੇ।
ਚੀਜ਼ ਦੇ ਹਿਸਾਬ ਨਾਲ ਹੋਊਗਾ।
ਐ ਮੰਨ ਕੇ ਚੱਲ ਵੀ ਸਾਰੇ 1 ਲੱਖ 10 15 20 25 30 ਤੱਕ ਦੇ ਭਾਣੇ ਸਾਰੀਆਂ ਦੀ।
ਠੀਕ ਹੈ, ਲੱਖ ਤੋਂ ਡੇਢ ਦੇ ਅੰਦਰ ਅੰਦਰ ਹੀ ਆ,
ਨਹੀਂ, 1.5 ਤੱਕ ਹੈ ਨਹੀਂ, 30 ਤੱਕ ਦੇ ਭਾਣੇ, ਇੱਕ 30 ਤੱਕ ਦੇ।
ਲੱਖ ਤੋਂ 30 ਦੇ ਅੰਦਰ ਅੰਦਰ।
ਹਾਂ
ਅੱਗੇ ਆਪਾਂ 2 ਨੰਬਰ ਦੀ ਗੱਲ ਕਰੀਏ।
ਇਹ ਵੀ ਬਈ ਐ ਮੰਨ ਕੇ ਚੱਲ ਬੱਸੀ ਦੂਜਾ ਸੂਆ, ਮੂੰਹ ਚਾਰ ਦੰਦ ਦਾ, ਖੀਰੀ ਨੇ ਬੱਚਾ ਦਿੱਤਾ ਸੀ ਇਹਨੇ ਬੈੜ ਨੇ।
ਠੀਕ ਹੈ।
ਪਲੂਨ ਨੇ ਮੰਨ ਕੇ 26 27 ਕਿਲੋ ਦੁੱਧ ਪਾਇਆ ਹੋਇਆ ਖੀਰ ਦੁੱਧ ਦੰਦ ਨੇ।
ਠੀਕ ਹੈ।
ਹੁਣ ਇਹ ਦੂਜਾ ਸੂਆ ਹੈਗਾ, ਮੂੰਹ ਚਾਰ ਦੰਦ ਆ ਬਾਈ ਜੀ ਓਰੀਜਨਲ, ਦੂਜਾ ਸੂਆ ਸੂਰੀ ਹੈ ਜੀ।
ਹੁਣ ਚਾਰ ਦੰਦ ਆ, ਚਾਰ ਦੰਦ, ਦੂਜਾ ਸੂਆ ਸੂਰੀ ਆ। ਤੇ ਲੇਵਾ ਜਮਾ ਐ ਲੱਗਦਾ ਵੀ ਜਿਵੇਂ ਭਲੂਣ ਬੱਚੀ ਹੁੰਦੀ ਆ, ਹਨਾ?
ਹਾਂ,
ਸੋ ਪਲਾਂਜਾਂ ਪਲੂੰਜਾਂ ਦੇਖੋ ਤੇ ਸਾਫ ਸਾਫ ਤਰ੍ਹਾਂ ਲੇਵਾ ਜਮਾ ਗੁਲਾਬੀ ਗੁਲਾਬੀ ਹਵਾਨਾ।
ਕਹਿਣ ਨੂੰ ਤਾਂ ਆਪਾਂ ਪਹਿਲੇ ਨੇ ਵੀ ਕਹਿੰਦੇ ਵੀ ਪਹਿਲੇ ਨੂੰ ਸੂੰਦੀ ਆ ਚਾਰ ਦੰਦ।
ਠੀਕ ਹੈ।
ਹਾਂ,
ਤੇ ਦੂਜਾ ਸੂਆ ਸੂੰਦੀ ਆ ਤੇ ਹਵਾਨਾ ਦੇਖੋ ਨੇੜੇ ਤੋਂ, ਪਲਾਂਜਾਂ ਪਲੂੰਜਾਂ ਬੜੀਆਂ ਤਕੜੀਆਂ ਤੇ ਫਿਟਨੈਸ ਕੰਪੈਕਟ ਹਵਾਨਾ। ਦੂਸਰਾ ਸੂਆ ਬੱਚੀ ਸੂੰਦੀ ਪਈ ਆ, ਮੂੰਹੋਂ ਚਾਰ ਦੰਦ ਆ। ਚਾਰੇ ਥਾਂ ਦੇਖੋ ਨਿਖੜਨੇ ਬਿੱਥੀ ਤੇ। ਤੇ ਕੀ ਕਪੈਸਿਟੀ ਉਹ ਦੁੱਧ ਵਾਲੀ ਇਹਦੀ ਕੀ?
ਦੁੱਧ ਬਾਈ ਢਿੱਲੋਂ ਐ ਮੰਨ ਕੇ ਚੱਲ ਵੀ ਆਪਾਂ ਬਾਹਰ ਨਹੀਂ 30 ਕਿਲੋ ਬੱਸੀ ਨੂੰ ਕੋਈ ਬਾਹਲਾ ਨਹੀਂ ਆ ਬੱਸੀ ਨੂੰ, ਜਿੱਦਾਂ ਦਾ ਮੌਸਮ ਆ, ਬਰੀਡ ਆ ਬੱਸੀ 'ਚ ਹਨਾ।
ਠੀਕ ਹੈ। ਠੀਕ ਹੈ।
ਜੇ ਬੱਸੀ ਨੇ ਪਹਿਲਾਂ ਨੇ ਦੁੱਧ ਵਧੀਆ ਚੰਗਾ ਦਿੱਤਾ ਹੋਇਆ ਹੈਗਾ,
ਕਹਿੰਦੇ ਬਸ 30 ਕਿਲੋ ਤੇ ਚੱਲਣ ਵਾਲੀ ਬੈੜ ਹੈਗੀ ਆ।
30 ਕਿਲੋ ਵਾਲੀ ਹੈਗੀ ਆ ਬਾਈ।
ਠੀਕ ਹੈ। ਬਾਕੀ ਲੇਵਾ ਜਮਾ ਸਾਫ ਸੁਥਰਾ ਕੰਪੈਕਟ ਹਵਾਨਾ।
ਵੱਡੀਆਂ ਬੜਾਂ ਨੇ, ਕੋਈ ਛੋਟੇ ਹੀ ਮੰਨ ਕੇ ਸੌਦਾ ਦਾ ਵੀਰ ਕਰੇ ਬੜਾ ਨਾਲ ਇਹਨਾਂ, ਠੀਕ ਹੈ ਨਾ ਗੱਲ।
ਠੀਕ ਹੈ।
ਹਾਂ, ਜਿੰਨੀਆਂ ਹੋਣਗੀਆਂ ਉਨੀਆਂ ਗੱਲ ਆਪਾਂ ਕਹਾਂਗੇ ਵੀ ਮੂੰਹੋਂ ਰੀਜਨਲ ਚਾਰ ਦੰਦ ਦਾ।
ਠੀਕ ਹੈ।
ਹਾਂ ਜੀ,
ਤੇ ਅੱਗੇ ਗੱਲ ਕਰੀਏ ਆਪਾਂ 3 ਨੰਬਰ ਦੀ ਜੀ।
ਇਹ ਵੀ ਬਾਈ ਦੂਜਾ ਸੂਆ ਰੀਜਨਲ, ਇਹ ਵੀ 6 ਦੰਦ ਹੈਗੀ, ਦੂਜਾ ਸੂਆ ਬਾਈ।
6 ਦੰਦ, ਦੂਜਾ ਸੂਆ, ਤੇ ਝੋੜੀ ਝਾਲੀ ਬੜੀ ਸਾਡਮੀ ਹੈ ਬੈੜ ਦੀ, ਤੇ ਥਣ ਗੱਡੂ ਗੁੱਲੇ ਵਾਲਾ ਜਮਾ ਬੈੜ ਇਹ।
ਮੈਂ ਕਹਣਾ ਬਾਈ ਐਨ ਕਹਿਣ ਨੂੰ ਚਾਹੀਦਾ ਵੀ ਕਹਿ ਦਈਏ 35 ਕਿਲੋ ਦੁੱਧ, ਇਹ ਵੀ 30 ਕਿਲੋ ਖਾਰਾ ਦੁੱਧ ਪਾਊਗੀ।
ਠੀਕ ਹੈ। ਸੋ ਫਿਰ ਤੀਜੇ ਨੰਬਰ ਜਿਹੜੀ ਬੈੜ ਦਿਖਾਈ ਜਾਂਦੇ ਆ, ਨਗੀਨਾ ਹੀ ਆ, ਦੂਜਾ ਸੂਆ ਸੂੰਦੀ ਵੀ ਆ, ਮੂੰਹੋਂ 6 ਦੰਦ ਆ। ਸੋ ਕੱਦ ਕਾਠ ਵਗੈਰਾ ਦੇਖੋ ਤੇ ਪ੍ਰਿੰਟ ਪ੍ਰੂੰਟ ਸ਼ਾਈਨਿੰਗ ਸੂਨਿੰਗ ਦੇਖੋ ਬੱਚੀ ਦੀ, ਜਮਾ ਨਵੇਂ ਹਣ ਬਲੱਡ ਦੇ ਵਿੱਚ ਆ ਜਮਾ। ਤੇ ਥੱਲੇ ਮਿਲਕ ਵੇਨਸ ਵਗੈਰਾ ਦੀ ਗੱਲ ਕਰੀਏ, ਰੇਲ ਦੀ ਲੀਹ ਵਾਂਗੂ ਜਾਂਦੀਆਂ ਪਈਆਂ ਨਾੜਾਂ ਥੱਲੇ। ਸੋ ਦੇਖੋ ਮਿਲਕ ਵੇਨ ਵਗੈਰਾ ਤੇ ਥਣ ਬਈ ਚਾਹੇ ਭਾਵੇਂ ਹੱਥੀ ਚਵਾਈ ਕਰ ਲੇ।
ਹੱਥੀ ਚੋਲੇ ਚਾਹੇ ਬਾਈ ਚੋਲੇ ਮਸ਼ੀਨ ਤੇ ਬਈ ਢਿੱਲੋਂ ਵੀ ਜਾਨਵਰ ਇਦਾਂ ਦੇ ਆਗੇ।
ਠੀਕ ਹੈ। ਦੋਨੇ ਟਾਈਪ ਦਾ ਬੈਠ ਤੇ ਥਣ ਲੱਗਿਆ ਵਾ।
ਹਾਂ, ਸਾਰੇ ਵੀ ਇਦਾਂ ਦੇ ਨੇ ਬਾਈ ਢਿੱਲੋਂ ਵੀ ਚਾਹੇ ਬੰਦਾ ਕੋਈ ਹੱਥੀ ਚੋਲੇ ਚਾਹੇ ਚੋਲੇ ਮਸ਼ੀਨ ਤੇ ਹਨਾ, ਤੇ ਵੀ ਜਾਨਵਰ ਹੀ ਉਦਾਂ ਦੇ ਨੇਗੇ।
ਸੋ ਵੀਰੋ ਠੀਕ ਹੈ। ਸੋ ਵੀਰੋ ਸੋ ਲੇਵਾ ਦੇਖੋ ਸੋਹਣਾ, ਨਾੜਾ ਵਗੈਰਾ ਦੇਖੋ ਬੈੜ ਦੇ ਉੱਪਰ, ਤੇ ਅੱਗੇ ਤੋਂ ਲੈ ਕੇ ਪਿੱਛੇ ਸੂ ਤੱਕ ਦਾ ਬਿਲਕੁਲ ਫਿਟਨੈਸ ਤੇ।
ਐ ਨਹੀਂ ਹੈ, ਕਲਰ ਕੁਲਰ ਬਹੁਤ ਪਿਆਰੇ ਨੇ, ਜਿਵੇਂ ਜਿਵੇਂ ਕਿਸੇ ਵੀਰ ਨੇ ਹਨਾ ਵਹਿੜਾ ਲੈਣੀ, ਜਿਵੇਂ ਫਾਰਮ ਪਾ ਰਹੇ ਨੇਗੇ ਉਹਨਾਂ ਲਈ ਵਧੀਆ ਹੈਗੀ।
ਠੀਕ ਆ।
ਨਾਲ ਤਾਂ ਵੀ ਐਵਰੇਜ ਨੇ ਵਹਿੜਾ, ਦੁੱਧ ਵੀ ਐਵਰੇਜ ਤੇ ਰੇਟ ਵੀ ਐਵਰੇਜ ਹੈਗਾ
ਸੀਮਨ ਕਨਫਰਮ ਕਰਦਾ ਕਿਹੜੇ ਲੱਗੇ ਹੋਏ ਆ?
ਬਈ। ਕਰ ਦਾਂਗੇ ਸੀਮਨ ਕਨਫਰਮ ਆਉਂਦਾ ਵਾਲਾ ਕੋਈ ਵੀ ਆ ਬਈ, ਮਾੜਾ ਸੀਮਨ ਦਾ ਕੋਈ ਭਰਾਉਂਦਾ ਨਹੀਂਗਾ, ਠੀਕ ਆ।
ਠੀਕ ਹੈ।
ਜਿਵੇਂ ਪਹਿਲੇ ਨੰਬਰ ਤੇ ਬੱਸਾ ਦਿੱਤਾਗਾ ਵੀ ਜੇ ਕਦੇ ਬੱਸੀ ਹੁੰਦੀ ਵੀ ਪਲ ਹੈਗੀ ਪਾਲਣ ਜਾਊਗਾ।
ਠੀਕ ਹੈ। ਠੀਕ ਹੈ। ਅੱਗੇ ਗੱਲ ਕਰੀਏ ਆਪਾਂ 4 ਨੰਬਰ ਵਾਲੀ ਬੱਚੀ ਦੀ।
ਹਾਂ, ਇਹ ਬਾਈ ਚਲੋ ਦੋ ਦੰਦ ਦਾ ਮੂੰਹੋਂ ਬੱਸੀ।
ਦੋ ਦੰਦ, ਪਹਿਲਾ ਸੂਆ,
ਹਾਂ, ਪਹਿਲੇ ਹੀ ਹੈ, ਪਹਿਲੇ ਸੂਆ ਬੱਸੀ ਦਾ,
ਕੈ ਦਿਨ ਕੱਢਦੀ ਆ ਹਜੇ?
ਹਜੇ ਪਹਿਲੇ 10-12 ਦਿਨ ਇਹਦੀ।
ਠੀਕ ਹੈ। 10-12 ਦਿਨ ਇਹਦੇ ਸੂਣ ਚ ਪੈਂਡਿੰਗ ਪਏ ਆ ਤੇ ਦੋ ਦੰਦ ਤੇ ਫੇਸ ਬਿਊਟੀ ਵਗੈਰਾ ਦੇਖੋ।
ਹਾਂ, ਮੂੰਹੋਂ ਦੋ ਦੰਦ ਆ ਬਾਈ। ਫੇਸ ਫੂਸ ਕੁਆਲਿਟੀ ਹੈ ਬੱਸੀ ਬੜੀ ਬਹੁਤ ਸੋਹਣੀ ਹੈਗੀ।
ਠੀਕ ਹੈ। ਪਹਿਲੇ ਸੂਏ ਕਰਮ ਵਾਲੀ ਕੁਛ।
ਬਾਕੀ ਐ ਬਈ ਕਲਰ ਕੁਲਰ ਬਹੁਤ ਪਿਆਰੇ ਨੇਗੇ, ਸਾਈਨਿੰਗ ਵਾਲੇ ਕਲਰ ਨੇ, ਕੋਈ ਐ ਨਹੀਂ ਹੈਗੇ ਜਿੱਦਾਂ ਦਾ ਮਰਜ਼ੀ ਵਾਲਾ ਵੀ ਹੱਥੀ ਚੋਲੇ ਚਾਹੇ ਮਸ਼ੀਨ ਤੇ ਚੋਲੇ ਵੀ ਇਦਾਂ ਦਾ ਹੋਣਗੇ।
ਠੀਕ ਹੈ। ਠੀਕ ਹੈ। ਪਹਿਲੇ ਸੂਏ ਕਰਮ ਵਾਲੀ ਚੰਗਾ ਪ੍ਰਦਰਸ਼ਨ ਦੁੱਧ ਤੱਕ ਕਰੂਗੀ।
ਵਧੀਆ ਕਰੂ ਬਾਈ ਦੁੱਧ ਵੀ ਨਾਰਮਲੀ ਐ ਮੰਨ ਕੇ ਚੱਲ ਵੀ 30 ਕਿਲੋ ਦੀਆਂ ਹੈਗੀਆਂ ਨੇ ਬੜਾ।
ਠੀਕ ਹੈ। ਸੋ ਬਾਕੀ ਥਣਾਂ 'ਚ ਸਪੇਸ ਦੇਖੋ ਇਹਦੇ, ਸੋਹਣੀ ਸਪੇਸ ਆ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ।
ਹਾਂ, ਬਾਕੀ ਅਗਲੇ ਦੀ ਬਾਈ ਕੇਅਰ ਤੇ ਹੈਗਾ ਹਨਾ ਵੀ ਉਹ ਕਿੰਨਾ ਦੁੱਧ ਲੈ ਸਕਦਾ ਹੈਗਾ।
ਠੀਕ ਹੈ।
ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਕੱਦ ਕਾਠ ਤੇ ਸ਼ਾਈਨਿੰਗ ਸੂਨਿੰਗ ਬਹੁਤ ਆ ਵੱਛੀ ਦੇ। ਪਹਿਲਾ ਸੂਆ, ਮੂੰਹੋਂ ਦੋ ਦੰਦ।
ਹਾਏ ਬਈ ਢਾਲਾਂ ਢੁੱਲਾਂ ਬਹੁਤ ਪਈਆਂ ਨੇ ਬੈਠਦੀਆਂ ਇਹ। ਐ ਮੰਨ ਕੇ ਜਿੱਦਣੇ ਤਿਆਰ ਹੋਣੀ ਹੈ ਉਦਣੇ ਬਾਕਮਾਲ ਤਿਆਰ ਹੋਣੀ, ਉਦਣ ਦੇਖਣ ਯੋਗ ਹੋਣੀ ਹੈ ਬਸ। ਇਹ ਵੀ ਠੀਕ ਆ ਗੱਲ।
ਠੀਕ ਹੈ।
ਹਾਂ,
ਦੇਖੀਏ ਨਾ ਪੰਜਵੇਂ ਨੰਬਰ ਤੇ ਬੈਠ ਜਿਹੜੀ।
ਇਹ ਵੀ ਬਾਈ ਢਿੱਲੋਂ ਦੋ ਦੰਦ ਹੈਗੀ ਤੇ ਇਹ ਬਾਣਾ ਬੋਨਾ ਬੈਠਨੇ ਬਹੁਤ ਇਹਨੇ ਵੀ ਜਿੱਦਣੇ ਤਿਆਰੀ ਹੋਣੀ ਹੈ ਬਾਕਮਾਲ ਦੀ ਹੋਣੀ ਹੈਗੀ।
ਠੀਕ ਹੈ। ਠੀਕ ਹੈ, ਦੋ ਦੰਦ, ਪਹਿਲਾ ਸੂਆ।
ਹਾਂ ਬਈ, ਪਹਿਲਾਂ ਨਹੀਂ ਜ਼ਿਆਦਾ ਤਾਂ ਪਹਿਲਣਾ ਹੀ ਨਹੀਂ ਆ, ਤਿੰਨ ਪਹਿਲਣਾ ਨੇ, ਦੋ ਦੋ ਬੜਾ ਦੂਜੇ ਦੂਜੇ ਸੂਏ ਨਹੀਂ ਆ।
ਕਿਆ ਦਿਨ ਕੱਢਦੀ ਹੈ ਇਹ?
ਇਹ ਵੀ 10-12 ਦਿਨ ਲਈ ਬਈ ਢਿੱਲੋਂ ਹਜੇ।
ਕੀ ਇਹਦੀ ਕਪੈਸਿਟੀ ਦੋ ਦੁੱਧ ਵਾਲੀ?
ਕੰਪੈਸਿਟੀ ਬਈ ਐ ਮੰਨ ਕੇ ਚੱਲ ਵੀ ਜੇ ਆਪਾਂ ਸਾਰੀ ਦੇ ਐਵਰੇਜ ਢਾਲਣੀ ਹੋਵੇ 30 ਕਿਲੋ ਦੜਾ ਪੰਜੇ ਢਾਲਣਗੀਆਂ ਆਰਾਮ ਨਾਲ ਹੀ।
ਕਹਿੰਦਾ ਬਾ 30 60 90 1.5 ਕੁਆਂਟਲ ਨੂੰ ਹੱਥ ਮਾਰਨਗੇ ਦਿਨ ਦਾ।
ਮਾਰਨਗੀਆਂ ਬਈ।
ਠੀਕ ਹੈ, ਤੇ ਡੇਢ ਵਜੇ ਆਪਣੇ ਆਪ।
5-4 ਕਿਲੋ ਵੱਧ ਵੀ ਸਕਦਾ, 5-4 ਕਿਲੋ ਘੱਟ ਵੀ ਸਕਦਾ ਇਹਨਾਂ ਦਾ।
ਠੀਕ ਹੈ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਫਾੜੀ ਵਾਲਾ ਹਵਾਨਾ ਹੈਗਾ ਤੇ 28 30 ਕਿਲੋ ਦੀ ਬੈੜ ਮਾਲਕਣਾ, ਮੂੰਹੋਂ ਦੋ ਦੰਦ, ਪਤਲੀ ਚਮੜੀ ਦੇ ਵਿੱਚ ਆ ਗਈ ਤੇ ਫਿਟਨੈਸ ਵਾਲਾ ਲੇਵਾ, ਜਮਾ ਕੰਪੈਕਟ ਹਵਾਨਾ।
ਹਾਂ ਬਈ, ਬੜਾ ਵੀ ਵੱਡੀਆਂ ਨੇ ਵਧੀਆ, ਐ ਮੰਨ ਕੇ ਚੱਲ ਵੀ ਕੋਈ ਵੀਰ ਨੇ ਤਿਆਰ ਵਧੀਆ ਫਾਰਮ ਕਰਨਾ ਨਾ, ਜਿਵੇਂ ਨਵੇਂ ਮੁੰਡੇ ਆ ਰਹੇ ਨੇ ਹੁਣ ਫਾਰਮ ਵਿੱਚ, ਤੇ ਉਹਨਾਂ ਲਈ ਬੈਸਟ ਆਪਸ਼ਨ ਆ ਵਧੀਆ ਜੀ।
ਠੀਕ ਹੈ। ਪੰਜੇ ਬੈੜਾਂ ਪੰਜੇ ਮੰਨ ਕੇ ਚੱਲ ਤਾਲਮੇਲ ਇੱਕੋ ਜਿਹਾ ਹੀ ਇਹਨਾਂ ਦਾ।
ਬਾਕੀ ਦੰਦਾਂ 'ਚ ਨੇ ਬਈ, ਦੰਦਾਂ 'ਚ ਜਾਨਵਰ ਨਾ ਬਹੁਤ ਘੱਟ ਮਿਲਦੇ ਨੇਗੇ।
ਠੀਕ ਹੈ, ਵੀ ਕਾਂ ਕਹਿਣ ਦਾ।
ਆਪਾਂ ਵੀ ਰੋਜ਼ ਹੀ ਫੀਲਡ 'ਚ ਫਿਰਦੇ ਆਂਗੇ, ਠੀਕ ਹੈ ਨਾ ਗੱਲ, ਰੋਜ਼ ਹੀ ਗਾਵਾਂ ਵੇਚਦੇ ਆਂਗੇ, 5-4 ਦੀ ਰੋਜ਼ ਦੀ ਵਿਕਰੀ ਹੈਗੀ ਹੈਗੀ ਗਾਵਾਂ ਦੀ ਵੇਚਣ ਦੀ।
ਠੀਕ ਹੈ।
ਤੇ ਐ ਮੰਨ ਕੇ ਚੱਲ 150 ਤੋਂ 200 ਮੂੰਹ ਗਾਂ ਮਹੀਨੇ ਦੀ ਵੇਚ ਦਿੰਦੇ ਹੈਗੇ ਵੀ ਦੰਦਾਂ 'ਚ ਜਾਨਵਰ ਬਹੁਤ ਘੱਟ ਮਿਲ ਰਹੇ ਨੇ ਇਸ ਟਾਈਮ।
ਸੋ ਪੰਜ ਬੈੜਾਂ ਦਿਖਾਈਆਂ,
ਬਾਕੀ ਹੁਣ ਅਣਜਾਣ ਤੋਂ ਵੀ ਅਣਜਾਣ ਬੰਦਾ ਬਈ ਜਿਹੜਾ ਫਾਰਮ ਨਵਾਂ ਕਰ ਰਿਹਾ ਹੈਗਾ ਨਾ, ਉਹ ਵੀ ਜ਼ਿਆਦਾ ਦੰਦਾਂ ਦੀ ਭਾਲਦੇ ਨੇ ਬਹਿਣਾ ਵੀ ਪਹਿਲਾਂ ਸੂਏ ਦੀ ਜ਼ਿਆਦਾ ਡਿਮਾਂਡ ਹੈਗੀ।
ਦੰਦਾਂ 'ਚ ਭਾਲ। ਠੀਕ ਹੈ।
ਕਹਿਣ ਦਾ ਮਸਲਾ
ਸੋ ਪੰਜ ਬੈੜਾਂ ਦਿਖਾ ਦੀਆਂ, ਪੰਜੇ ਦੰਦਾਂ ਦੇ ਵਿੱਚ ਦਿਖਾ ਦੀਆਂ।
ਬੈੜਾ ਆਪਣੇ ਕੋਲ ਹੋਰ ਵੀ ਹੈਗੀਆਂ ਨੇ, ਜੇ ਕਿਸੇ ਨੇ ਵੀਰ ਨੇ ਚੋ ਕੇ ਵੀ ਲੈਣੀ ਆ ਹੁਣ ਆਪਾਂ ਚੋ ਕੇ ਵੀ ਦੇ ਦਾਂਗੇ।
ਠੀਕ ਹੈ।
ਦੁੱਧ ਐ ਮੰਨ ਕੇ ਚੱਲ ਵੀ 24 24 25 25 ਕਿਲੋ ਤਿਆਰ ਆ ਬੜਾਂ ਦੇ, 5 5 4 4 ਦਿਨਾਂ ਦੇ ਸੂਈਆਂ ਦੇ।
ਠੀਕ ਹੈ। ਨੰਬਰ ਐਡਰੈਸ ਆਪਣਾ?
ਨੰਬਰ ਬਈ ਆਪਣਾ ਹੈਗਾ 9877868299 ਤੇ ਦੂਜਾ ਨੰਬਰ ਹੈਗਾ 9735500846। ਇਹ ਵੱਡੇ ਭਰਾ ਨੰਬਰ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।